ਸਰਕਲ ਆਫਿਸ Nawanshahr ਦੇ ਵਿੱਚ ਮੈਂ ਮਤਲਬ ਜਨਰਲ ਵਿਜ਼ਿਟ ਹੀ ਕਰਨ ਆਇਆ। ਦੇਖੋ, ਸਾਡਾ ਮੇਨ ਜੋ ਬਿਜਲੀ ਵਿਭਾਗ ਦਾ ਕੰਮ ਆ ਕਿ ਕਿਸੇ ਵੀ ਖਪਤਕਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ, ਔਰ ਉਹਦੇ ਵਾਸਤੇ ਅਸੀਂ ਚਾਹੇ ਗ੍ਰਿਡ ਤੋਂ ਜਿਹੜਾ ਨਵੀਂ ਕੰਸਟਰਕਸ਼ਨ, ਚਾਹੇ ਜਿਹੜੇ ਓਵਰਲੋਡ ਹੋਏ ਨੇ ਉਹਨਾਂ ਦੇ ਥਾਂ 'ਤੇ ਨਵੇਂ ਬਣਾਉਣ ਵਾਲੀ ਗੱਲ, ਜਾਂ ਆਫਿਸਿਸ ਦੇ ਵਿੱਚ ਜਿਹੜੇ ਖਪਤਕਾਰ ਕੋਈ ਆਪਦੇ ਕੰਮ ਕਰਾਉਣ ਆਉਂਦੇ ਨੇ ਉਹਨਾਂ ਨੂੰ ਮਤਲਬ ਈਜ਼ੀਲੀ ਉਹਨਾਂ ਦੇ ਕੰਮ ਹੋਣ, ਉਹਨੂੰ ਅਸੀਂ ਯਕੀਨੀ ਬਣਾ ਰਹੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਦਾ ਖਾਸ ਤੌਰ 'ਤੇ ਬਿਜਲੀ ਦੇ ਖੇਤਰ ਨੂੰ ਲੈ ਕੇ ਵਿਜ਼ਨ ਜਿਹੜਾ ਕਿ ਕੋਈ ਵੀ ਘਰ ਜਿਹੜਾ ਆ ਉਹ ਬਿਨਾਂ ਰੌਸ਼ਨੀ ਤੋਂ ਨਹੀਂ ਰਹਿਣਾ ਚਾਹੀਦਾ। ਮੈਨੂੰ Nawanshahr ਦੇ ਵਿੱਚ ਪਹੁੰਚ ਕੇ ਖੁਸ਼ੀ ਵੀ ਹੋਈ ਆ, ਮੈਂ ਜੋ ਰਿਵਿਊ ਕੀਤਾ ਕਿ ਇੱਥੇ ਲਗਭਗ ਪਚਾਨਵੇਂ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਇਸ ਸਰਕਲ ਦੇ ਵਿੱਚ ਜਿਹੜੇ ਨੇ ਉਹ ਜ਼ੀਰੋ ਆ ਰਹੇ ਨੇ, ਔਰ ਕੋਈ ਬਿਜਲੀ ਸਪਲਾਈ ਦੀ ਕੋਈ ਪ੍ਰੋਬਲਮ ਨਹੀਂ ਆ। ਸਾਡੇ ਦੋ ਇੱਥੇ ਗ੍ਰਿਡ ਨੇ, ਇੱਕ ਇੱਕ ਸੌ ਬੱਤੀ ਕੇ ਵੀ ਆ ਅਤੇ ਇੱਕ ਛਿਆਹਠ ਕੇ ਵੀ ਆ। ਦੋਵੇਂ ਹੀ ਸਾਡੇ ਜਿਹੜੇ ਨੇ ਉਹ ਫਿਲਹਾਲ ਡੀਲੋਡਡ ਨੇ, ਕੋਈ ਨਵੇਂ ਦੀ ਇੱਥੇ ਜ਼ਰੂਰਤ ਨਹੀਂ ਹੈਗੀ। ਸੋ Nawanshahr ਦੇ ਵਿੱਚ ਸਾਰਾ ਕੁਝ ਬਿਜਲੀ ਦਾ ਜਿਹੜਾ ਉਹ ਠੀਕ ਚੱਲ ਰਿਹਾ। ਜਦੋਂ ਮੈਂ ਆ ਕੇ ਦੇਖਿਆ, ਸਾਰੇ ਮੁਲਾਜ਼ਮ ਆਪਣੇ ਆਪਣੇ ਸੀਟਾਂ ਦੇ ਉੱਤੇ ਬੈਠ ਕੇ ਪ੍ਰੋਪਰ ਜਿਹੜਾ ਕੰਮ ਕਰ ਰਹੇ ਸੀਗੇ। ਸੋ ਸਾਰੇ ਮੁਲਾਜ਼ਮ ਹਾਜ਼ਰ ਨੇ ਔਰ ਕੋਈ ਵੀ ਮੁਲਾਜ਼ਮ ਗੈਰ ਹਾਜ਼ਰ ਨਹੀਂ ਆ।
ਗੈਰ ਹਾਜ਼ਰ ਕੋਈ ਨਹੀਂ ਪਾਇਆ ਗਿਆ।
ਦੋ ਮੁਲਾਜ਼ਮ ਜਿਹੜੇ ਛੁੱਟੀ 'ਤੇ ਨੇ, ਦੋ ਤਿੰਨ, ਬਕਾਇਦਾ ਉਹਨਾਂ ਦੀਆਂ ਛੁੱਟੀਆਂ ਰਜਿਸਟਰ ਦੇ ਵਿੱਚ ਐਂਟਰਡ ਨੇ। ਸੰਬੰਧਿਤ ਕੰਪੀਟੈਂਟ ਅਥਾਰਟੀ ਜਿਹੜੀ ਆ ਉਹਦੇ ਦੁਆਰਾ ਛੁੱਟੀ ਜਿਹੜੀ ਆ ਉਹਦੀ ਪ੍ਰਵਾਨਗੀ ਜਿਹੜੀ ਆ ਉਹਨਾਂ ਆਲਰੇਡੀ ਲਈ ਹੋਈ ਆ। ਸੋ ਮੈਂ ਧੰਨਵਾਦ ਕਰਦਾ EMPLOYEES ਦਾ ਕਿ ਜਿਨ੍ਹਾਂ ਨੇ ਬੜਾ ਸਿੰਸੀਅਰ ਹੋ ਕੇ ਇਹ ਜਿਹੜਾ ਸਰਕਲ ਸਾਡਾ ਇਹਨੂੰ ਸਾਂਭਿਆ ਹੋਇਆ, ਔਰ ਮੈਂ ਆਸ ਕਰਦਾ ਕਿ ਇਸ ਤਰ੍ਹਾਂ ਹੀ ਅੱਗੇ ਕੰਮ ਜਿਹੜਾ। ਸਰਕਲ ਆਫਿਸ Nawanshahr ਦੇ ਵਿੱਚ ਮੈਂ ਮਤਲਬ ਜਨਰਲ ਵਿਜ਼ਿਟ ਹੀ ਕਰਨ ਆਇਆ। ਦੇਖੋ, ਸਾਡਾ ਮੇਨ ਜੋ ਬਿਜਲੀ ਵਿਭਾਗ ਦਾ ਕੰਮ ਆ ਕਿ ਕਿਸੇ ਵੀ ਖਪਤਕਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ, ਔਰ ਉਹਦੇ ਵਾਸਤੇ ਅਸੀਂ ਚਾਹੇ ਗ੍ਰਿਡ ਤੋਂ ਜਿਹੜਾ ਨਵੀਂ ਕੰਸਟਰਕਸ਼ਨ, ਚਾਹੇ ਜਿਹੜੇ ਓਵਰਲੋਡ ਹੋਏ ਨੇ ਉਹਨਾਂ ਦੇ ਥਾਂ 'ਤੇ ਨਵੇਂ ਬਣਾਉਣ ਵਾਲੀ ਗੱਲ, ਜਾਂ ਆਫਿਸਿਸ ਦੇ ਵਿੱਚ ਜਿਹੜੇ ਖਪਤਕਾਰ ਕੋਈ ਆਪਦੇ ਕੰਮ ਕਰਾਉਣ ਆਉਂਦੇ ਨੇ ਉਹਨਾਂ ਨੂੰ ਮਤਲਬ ਈਜ਼ੀਲੀ ਉਹਨਾਂ ਦੇ ਕੰਮ ਹੋਣ, ਉਹਨੂੰ ਅਸੀਂ ਯਕੀਨੀ ਬਣਾ ਰਹੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਦਾ ਖਾਸ ਤੌਰ 'ਤੇ ਬਿਜਲੀ ਦੇ ਖੇਤਰ ਨੂੰ ਲੈ ਕੇ ਵਿਜ਼ਨ ਜਿਹੜਾ ਆ ਕਿ ਕੋਈ ਵੀ ਘਰ ਜਿਹੜਾ ਆ ਉਹ ਬਿਨਾਂ ਰੌਸ਼ਨੀ ਤੋਂ ਨਹੀਂ ਰਹਿਣਾ ਚਾਹੀਦਾ।
ਮੈਨੂੰ nawanshahr ਦੇ ਵਿੱਚ ਪਹੁੰਚ ਕੇ ਖੁਸ਼ੀ ਵੀ ਹੋਈ ਆ, ਮੈਂ ਜੋ ਰਿਵਿਊ ਕੀਤਾ ਕਿ ਇੱਥੇ ਲਗਭਗ ਪਚਾਨਵੇਂ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਇਸ ਸਰਕਲ ਦੇ ਵਿੱਚ ਜਿਹੜੇ ਨੇ ਉਹ ਜ਼ੀਰੋ ਆ ਰਹੇ ਨੇ ਔਰ ਕੋਈ ਬਿਜਲੀ ਸਪਲਾਈ ਦੀ ਕੋਈ ਪ੍ਰੋਬਲਮ ਨਹੀਂ ਆ। ਸਾਡੇ ਦੋ ਇੱਥੇ ਗ੍ਰਿਡ ਨੇ, ਇੱਕ ਇੱਕ ਸੌ ਬੱਤੀ ਕੇ ਵੀ ਆ ਅਤੇ ਇੱਕ ਛਿਆਹਠ ਕੇ ਵੀ ਆ। ਦੋਵੇਂ ਹੀ ਸਾਡੇ ਜਿਹੜੇ ਨੇ ਉਹ ਫਿਲਹਾਲ ਡੀਲੋਡਡ ਨੇ, ਕੋਈ ਨਵੇਂ ਦੀ ਇੱਥੇ ਜ਼ਰੂਰਤ ਨਹੀਂ ਹੈਗੀ। ਸੋ nawanshahr ਦੇ ਵਿੱਚ ਸਾਰਾ ਕੁਝ ਬਿਜਲੀ ਦਾ ਜਿਹੜਾ ਉਹ ਠੀਕ ਚੱਲ ਰਿਹਾ। ਜਦੋਂ ਮੈਂ ਆ ਕੇ ਦੇਖਿਆ, ਸਾਰੇ ਮੁਲਾਜ਼ਮ ਆਪਣੇ ਆਪਣੇ ਸੀਟਾਂ ਦੇ ਉੱਤੇ ਬੈਠ ਕੇ ਪ੍ਰੋਪਰ ਜਿਹੜਾ ਕੰਮ ਕਰ ਰਹੇ ਸੀਗੇ। ਸੋ ਸਾਰੇ ਮੁਲਾਜ਼ਮ ਹਾਜ਼ਰ ਨੇ ਔਰ ਕੋਈ ਵੀ ਮੁਲਾਜ਼ਮ ਗੈਰ ਹਾਜ਼ਰ ਨਹੀਂ ਆ।
ਗੈਰ ਹਾਜ਼ਰ ਕੋਈ ਨਹੀਂ ਪਾਇਆ ਗਿਆ।
ਦੋ ਮੁਲਾਜ਼ਮ ਜਿਹੜੇ ਛੁੱਟੀ 'ਤੇ ਨੇ, ਉਹ ਤਿੰਨ ਬਕਾਇਦਾ ਉਹਨਾਂ ਦੀਆਂ ਛੁੱਟੀਆਂ ਰਜਿਸਟਰ ਦੇ ਵਿੱਚ ਐਂਟਰਡ ਨੇ। ਸੰਬੰਧਿਤ ਕੰਪੀਟੈਂਟ ਅਥਾਰਟੀ ਜਿਹੜੀ ਆ ਉਹਦੇ ਦੁਆਰਾ ਛੁੱਟੀ ਜਿਹੜੀ ਆ ਉਹਦੀ ਪ੍ਰਵਾਨਗੀ ਜਿਹੜੀ ਆ ਉਹਨਾਂ ਆਲਰੇਡੀ ਲਈ ਹੋਈ ਆ। ਸੋ ਮੈਂ ਧੰਨਵਾਦ ਕਰਦਾ EMPLOYEES ਦਾ ਕਿ ਜਿਨ੍ਹਾਂ ਨੇ ਬੜਾ ਸਿੰਸੀਅਰ ਹੋ ਕੇ ਇਹ ਜਿਹੜਾ ਸਰਕਲ ਸਾਡਾ ਇਹਨੂੰ ਸਾਂਭਿਆ ਹੋਇਆ, ਔਰ ਮੈਂ ਆਸ ਕਰਦਾ ਕਿ ਇਸ ਤਰ੍ਹਾਂ ਹੀ ਅੱਗੇ ਕੰਮ ਜਿਹੜਾ।